ਜੀ।
ਤੁਹਾਡੀ ਕੰਟਰੀਬਿਊਸ਼ਨ ਇਸ ਪਾਸੇ ਬਹੁਤ ਹੈ ਤੇ ਮੈਂ ਸੋਚਿਆ ਵੀ ਸੰਤ ਤਾਂ ਸਭ ਦੇ ਸਾਂਝੇ ਹੁੰਦੇ ਆ, ਤੁਹਾਡੇ ਕੋਲ ਜਾ ਕੇ ਜ਼ਰੂਰ ਆਉਣਾ।
ਨਹੀਂ, ਸਭੇ ਸਾਂਝੀਵਾਲ ਸਦਾਇਆ ਕੋਈ ਨਾ ਕਿਸੇ ਬਾਹਰ।
ਤੇ ਤੁਸੀਂ ਹਮੇਸ਼ਾ ਹੀ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ। ਤੁਸੀਂ ਤਾਂ ਪਾਰਟੀਬਾਜ਼ੀ ਤੋਂ ਉੱਪਰ ਹੈ, ਪਾਰਟੀਆਂ ਤੁਹਾਡੇ ਥੱਲੇ ਰਹਿ ਜਾਂਦੀਆਂ, ਤੁਹਾਡੀ ਸੋਚ ਉਸ ਤੋਂ ਉੱਪਰ ਹੈ, ਤੁਹਾਡੀ ਸ਼ਖਸੀਅਤ ਉਸ ਤੋਂ ਵੱਡੀ ਹੈ।
ਜੀ, ਬਹੁਤ ਬਹੁਤ ਦੁਨੀਆ ਭਰ ਦੇ ਵਿੱਚ ਜੋ ਪਿਆਰ ਦਿੱਤਾ ਉਹ ਤਾਂ ਕਹਿ ਨਹੀਂ ਸਕਦੇ। ਤੁਸੀਂ ਇਕੱਠੇ ਰਹਿ ਕੇ ਤਾਂ ਫਿਰ ਇਲੈਕਸ਼ਨ ਕਮਿਸ਼ਨ ਨੇ ਵੀ ਉਹ ਚੀਜ਼ ਨੂੰ ਅਸੀਂ ਉਹਨਾਂ ਦਾ ਧੰਨਵਾਦ ਉਹ ਵੀ ਕਰਕੇ,
ਇਹ ਨਹੀਂ, ਸੰਤ ਮੰਤ ਹੋ ਕੇ ਵੀ ਰਾਜਨੀਤੀ ਤੁਹਾਨੂੰ ਛੱਡਦੀ ਨਹੀਂ ਹੈ, ਕਦੇ ਸਰਪੰਚ ਬਣਾਉਂਦੀ, ਕਦੇ ਰਾਜ ਸਭਾ ਮੈਂਬਰ ਬਣਾਉਂਦੀ।
ਕਿਉਂਕਿ ਲੋਕਾਂ ਦੀਆਂ ਆਸਾਵਾਂ ਕਿ ਬਾਬਾ ਜੀ ਤੁਸੀਂ ਕੁਝ ਕਰੋਗੇ, ਕਿਉਂਕਿ ਹੁਣ ਤੱਕ ਵੀ ਜੋ ਕੁਝ ਵੀ ਆ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਅੱਜ ਨਿਰਮਲ ਕੁਟੀਆ ਸੀਚੇਵਾਲ ਨਤਮਸਤਕ ਹੋਏ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਤੋਂ ਅਸ਼ੀਰਵਾਦ ਲਿਆ। ਇਸ ਮੌਕੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਪੰਜਾਬ ਦੀ ਵਿਗੜ ਰਹੀ ਵਾਤਾਵਰਣ ਦੀ ਸਥਿਤੀ ਤੋਂ ਜਾਣੂ ਕਰਵਾਇਆ ਅਤੇ ਕਿਹਾ ਕਿ ਕਿਵੇਂ ਧਰਤੀ ਹੇਠਲਾ ਪਾਣੀ ਡੂੰਘਾ ਹੁੰਦਾ ਜਾ ਰਿਹਾ ਹੈ ਤੇ ਦਰਿਆਵਾਂ ਦੇ ਪਾਣੀ ਪਲੀਤ ਹੋ ਰਹੇ ਨੇ। ਪੰਜਾਬ ਵਿੱਚ ਜੰਗਲਾਤ ਹੇਠਾਂ ਰਕਬਾ ਤੇਜ਼ੀ ਨਾਲ ਘਟ ਰਿਹਾ ਹੈ। ਸੰਤ ਸੀਚੇਵਾਲ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲੋਕ ਸਭਾ ਚੋਣਾਂ ਦੌਰਾਨ ਵਾਤਾਵਰਣ ਦਾ ਏਜੰਡਾ ਸੌਂਪਿਆ। ਉਹਨਾਂ ਚੰਨੀ ਨੂੰ ਕਿਹਾ ਕਿ ਚੋਣ ਪ੍ਰਚਾਰ ਦੌਰਾਨ ਉਹ ਲੋਕਾਂ ਦੇ ਵਿੱਚ ਇਸ ਏਜੰਡੇ ਨੂੰ ਆਪਣੀ ਮੁਹਿੰਮ ਵਜੋਂ ਇਸਤੇਮਾਲ ਕਰਨ। ਇਸ ਤੋਂ ਇਲਾਵਾ ਸੰਤ ਸੀਚੇਵਾਲ ਨੇ ਦੱਸਿਆ ਕਿ ਜਲੰਧਰ ਜਲਵਾਯੂ ਤਬਦੀਲੀ ਦੀ ਮਾਰ ਹੇਠ ਆਉਣ ਵਾਲੇ ਜ਼ਿਲ੍ਹਿਆਂ ਵਿੱਚ ਸਭ ਤੋਂ ਵੱਧ ਸੰਵੇਦਨਸ਼ੀਲ ਹੈ। World wide fund for nature the report ਦਾ ਹਵਾਲਾ ਵੀ ਉਹਨਾਂ ਦਿੱਤਾ ਹੈ। ਇਸ ਤੋਂ ਇਲਾਵਾ ਉਹਨਾਂ ਲੁਧਿਆਣਾ, ਅੰਮ੍ਰਿਤਸਰ ਸਮੇਤ ਦੇਸ਼ ਦੇ 30 ਸ਼ਹਿਰਾਂ ਵਿੱਚ 2025 ਤੱਕ ਪੀਣ ਵਾਲੇ ਪਾਣੀ ਦਾ ਵੀ ਜ਼ਿਕਰ ਕੀਤਾ।
550 ਸਾਲਾਂ 'ਚ ਪੱਕਾ ਮੰਦਿਰ ਹੈ।
ਹਾਂ ਹਾਂ,
ਤੁਹਾਡੀ ਬਹੁਤ ਕੰਟਰੀਬਿਊਸ਼ਨ ਹੈ ਜੀ ਸਮਾਜ ਨੂੰ।
ਕੋਸ਼ਿਸ਼ ਆ ਜਿੰਨੀ ਕੁ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ।
ਐਨਵਾਇਰਮੈਂਟ ਤੇ ਤੁਸੀਂ ਬਹੁਤ ਕੰਮ ਕੀਤਾ।
ਇਲਾਕਾ ਬੜਾ ਪਛੜਿਆ ਹੋਇਆ ਇਲਾਕਾ ਸੀ, ਟਿੱਬਿਆਂ 'ਚ ਘਿਰਿਆ ਹੋਇਆ ਸੀ। ਇੰਨਾ ਵਾਹਿਗੁਰੂ
ਪਹਿਲਾਂ ਤਾਂ ਲੋਕ ਸੜਕਾਂ ਵਾਲੇ ਬਾਬਾ ਜੀ ਕਹਿੰਦੇ ਹੁੰਦੇ ਸੀ, ਜਦੋਂ ਆਹ ਰਸਤੇ ਕਢਾਏ ਟਿੱਬੇ ਪਏ ਹੁੰਦੇ ਸੀ।
ਬਹੁਤ ਰਸਤੇ ਸੀ, ਕਿਉਂਕਿ ਜੇ ਉਸ ਵੇਲੇ ਸੋਚਦੇ ਵੀ ਪੱਕੀਆਂ ਸੜਕਾਂ ਕਿਹਨੇ ਬਣਾਉਣੀਆਂ ਸੀ, ਪਰ ਉਹ ਕੱਚੇ ਰਸਤੇ ਮਿੱਟੀ ਹਟਾ ਕੇ ਉਹਦੇ ਉੱਤੇ ਲਾਲ ਪਾ ਕੇ।
ਇਹਦਾ ਰਸਤਾ ਜਾਂਦਾ ਜੀ ਇੱਥੋਂ ਪਰਲੇ ਪਾਸੇ ਸੀਚੇਵਾਲ ਤੋਂ ਆ ਸਾਡੇ ਮਹੱਲੇ ਵੱਲ ਨੂੰ ਟਿੱਬੇ ਪਏ ਹੁੰਦੇ ਸੀ, ਲੰਘ ਹੀ ਨਹੀਂ ਹੁੰਦਾ ਸੀ।
ਹਾਂਜੀ ਹਾਂਜੀ
ਇਹ 550ਵੇਂ ਸਾਲ ਦੇ ਵਿੱਚ ਮੈਂ ਇੰਚਾਰਜ ਲਾਇਆ ਹੋਇਆ ਸੀ ਮੈਨੂੰ ਸਰਕਾਰ ਨੇ, ਟੂਰਿਜ਼ਮ ਮਿਨਿਸਟਰ ਹੁੰਦਾ ਸੀ।
ਹਾਂਜੀ। ਅੱਛਾ ਜੀ
ਫਿਰ ਆਪਾਂ ਨੇ ਇਹਦੇ 'ਚ ਵੇਈਂ 'ਚ ਪਾਣੀ ਚਲਾਇਆ ਸੀ ਵੀ ਸਾਫ਼ ਹੋਵੇ ਪਿੱਛੋਂ।
ਜੀ। ਲਗਾਤਾਰ ਦੋ ਹਵਾ ਪਾਣੀ ਇਹ ਨਹੀਂ ਰਹੀ ਤੇ ਫਿਰ ਉਹ ਸਾਰੇ ਡਾਕਟਰ ਲੈ ਜਾਣਗੇ।
ਬਹੁਤ ਵੱਡਾ ਹੈਗਾ। ਇੱਕ ਜਿਹੜੀ ਇਸ ਵੇਲੇ ਜਿਹੜੀ ਹੈਗੀ ਹੈ ਸਭ ਤੋਂ ਵੱਡੀ ਚਿੰਤਾ, ਜਿਹੜੀ ਆਪਾਂ ਪਿਛਲੇ ਸਾਲ ਦੇਖੀ ਹੋਈ ਹੈ 2023 ਦੇ ਵਿੱਚ, ਜਿਹੜਾ ਜੁਲਾਈ ਦੇ ਵਿੱਚ ਹੜ੍ਹਾਂ ਦਾ ਆਉਣਾ, ਉਹ ਪਿਛਲੇ ਸਾਲ ਦੀ ਜਿਹੜੀ ਐਗਰੀਕਲਚਰ ਮਹਿਕਮੇ ਵੱਲੋਂ ਜਿਹੜੀ ਹੈਗੀ ਸਟੈਂਡਿੰਗ ਕਮੇਟੀ ਦੀ ਰਿਪੋਰਟ, ਉਹ ਗਲੋਬਲ ਵਾਰਮਿੰਗ ਦੇ ਉਹਨਾਂ 'ਤੇ ਪ੍ਰਭਾਵ ਹੈ, ਜਿਹਦੇ ਵਿੱਚ 9 ਜ਼ਿਲ੍ਹੇ ਪੰਜਾਬ ਦੇ, 8 ਹਿਮਾਚਲ ਦੇ ਤੇ 11 ਜਿਹੜੇ ਹੈਗੇ ਆ ਉਹ ਆਪਣੇ ਹਰਿਆਣਾ ਦੇ, ਕੁੱਲ ਪੂਰੇ ਇੰਡੀਆ ਦੇ 310 ਜ਼ਿਲ੍ਹੇ, ਤੇ ਜਿਨ੍ਹਾਂ ਦੇ ਵਿੱਚ ਜਲੰਧਰ ਜ਼ਿਲ੍ਹਾ ਕ੍ਰਿਟੀਕਲ ਏਰੀਆ। ਤੇ ਜਿਹੜੇ ਇੱਕ ਹੋਰ ਵੱਲੋਂ ਰਿਪੋਰਟ ਆ ਏਜੰਸੀ ਵੱਲੋਂ, ਉਹਨਾਂ ਦਾ ਇਹ ਹੈ ਕਿ 2050 ਤੱਕ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਇਹ ਸਾਰੇ ਜ਼ਿਲ੍ਹੇ ਪਾਣੀ ਨੂੰ, ਪੀਣ ਵਾਲੇ ਪਾਣੀ ਨੂੰ ਵੀ ਤਰਸਣਗੇ। ਸੋ ਜਿਸ ਤਰੀਕੇ ਦੇ ਨਾਲ, ਕਿਉਂਕਿ ਅਸੀਂ ਲਗਾਤਾਰ ਥੱਲੇ ਨੂੰ ਗਏ ਹਾਂ, ਪਾਣੀ ਥੱਲੇ ਗਿਆ, ਪਹਿਲਾਂ ਖੂਹਾਂ ਨਾਲ ਕੱਢਦੇ ਸੀ, ਮੋਟਰਾਂ ਆ ਗਈਆਂ, ਫਿਰ ਮੋਟਰਾਂ ਦੇ ਨਾਲ ਖੂਹੀਆਂ ਬੋਰ ਥੱਲੇ ਕਰਦੇ ਸੀ, ਪੁੱਠੀਆਂ ਲਾਉਂਦੇ ਸੀ, ਉਦੋਂ ਮੋਰ ਸਮਰਸੀਬਲ ਆ ਗਈ। ਜਦੋਂ ਸਮਰਸੀਬਲ ਆਈ ਉਦੋਂ ਕਿਸੇ ਨੂੰ ਵੀ ਨਹੀਂ ਪਤਾ ਵੀ ਹੁਣ ਪਾਣੀ ਥੱਲੇ ਜਾਂਦਾ, ਕਿਉਂਕਿ ਉਦੋਂ ਪੰਜ ਖੂਹੀ ਪੁੱਠੀ ਲਾਉਂਦੇ ਸੀ ਤੇ ਹਰ ਇੱਕ ਨੂੰ ਪਤਾ ਲੱਗਦਾ ਸੀ ਵੀ ਹੁਣ 5 ਫੁੱਟ ਕਿੱਦਾਂ ਕਰਨੀ ਥੱਲੇ। ਹੁਣ ਇੱਕ ਟੋਟਾ ਪਾਈ ਜਾਂਦੇ ਹਾਂ, ਪਾਣੀ ਜਿਹੜਾ ਸਾਨੂੰ ਬਜ਼ੁਰਗ 10 ਫੁੱਟ ਤੇ ਪਾਣੀ ਦੇ ਕੇ ਗਏ ਸੀ, ਅੱਜ 150 ਫੁੱਟ ਤੇ ਪਾਣੀ ਹੈ ਧਰਤੀ ਤੇ। ਅਸੀਂ 150 ਫੁੱਟ ਆਉਣ ਵਾਲੀ ਪੀੜ੍ਹੀ ਦਾ ਮੁਕਾ ਦਿੱਤਾ। ਉਸੇ ਜਿਸ ਰਫਤਾਰ ਦੇ ਨਾਲ ਅਸੀਂ ਜਾ ਰਹੇ ਹਾਂ, ਜੇ ਅਸੀਂ ਨਾ ਰੁਕੇ ਤਾਂ ਸਾਡੇ, ਕਿਉਂਕਿ ਜਿਹੜੀ ਗਲੋਬਲ ਵਾਰਮਿੰਗ ਹੈ ਇਹਦਾ ਅਸਰ ਪੂਰਾ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਕਿਸਾਨ ਤੇ ਪੈਣਾ, ਕਿਸਾਨ ਤੇ ਗਰੀਬ, ਕਿਉਂਕਿ ਜਿਹੜਾ ਪੂਰਾ ਭਾਰਤ ਜਿਹੜਾ ਹੈਗਾ ਇਹ
ਵੀਰ ਜੀ, ਮੈਨੂੰ ਚਾਹ ਦੇ ਦਿਓ।
ਖੇਤੀ ਪ੍ਰਧਾਨ ਮੁਲਕ ਆ, ਤੇ ਜੇਕਰ ਕਿਸਾਨ ਤੇ ਅਸਰ ਪੈਣਾ, ਗਰੀਬ ਤੇ ਅਸਰ ਪੈਣਾ,
ਆਹ ਪੱਖਾ ਬੰਦ ਕਰੀ ਜੀ।
ਬੰਦ ਕਰ ਦੇ, ਮਜ਼ਦੂਰ ਤੇ ਅਸਰ ਪੈਣਾ, ਤੇ ਕਿਉਂ ਅੱਜ ਪੂਰੇ ਭਾਰਤ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਪਰ ਉਹ ਗਲੋਬਲ ਵਾਰਮਿੰਗ ਦੀ ਗੱਲ ਨਹੀਂ ਹੋ ਰਹੀ ਕਿ ਜੇ ਸਾਡੇ ਇਹੋ ਜਿਹੇ ਹਾਲਾਤ, ਜਿਹੜੀ ਅਸੀਂ 2000 ਦੇ ਵਿੱਚ ਜਦੋਂ 95 ਦੇ ਵਿੱਚ ਕੁਛ ਇਹੋ ਜਿਹੀਆਂ ਗੋਸ਼ਟੀਆਂ ਹੁੰਦੀਆਂ ਸੀ ਐਨਵਾਇਰਮੈਂਟ ਦੀਆਂ, ਸਾਨੂੰ ਸੱਦਦੇ ਸੀ, ਲੱਗੇ ਸੀ ਇਸ ਪਾਸੇ, ਉਸ ਵੇਲੇ ਇਹ ਆਉਂਦਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਜੇ ਨਾ ਮੰਨੇ ਤਾਂ ਇੱਦਾਂ ਹੋ ਜੂਗੀ। ਹੁਣ ਤਾਂ ਹੋ ਗਈ ਹੈ, ਹੁਣ ਤਾਂ ਸ਼ੁਰੂ ਹੋ ਗਿਆ। ਤੇ ਜੇਕਰ ਹੁਣ ਵੀ ਇੱਧਰਲੇ ਬੰਨੇ ਸਾਡਾ ਧਿਆਨ ਨਹੀਂ ਜਾਂਦਾ ਤੇ ਕੀ ਸਾਡੀ ਖੇਤੀ ਕਿਵੇਂ ਬਚੂਗੀ, ਸਾਡਾ ਭਵਿੱਖ ਕਿਵੇਂ ਬਚੂਗਾ? ਸੋ ਅੱਜ ਇਹ ਚਿੰਤਾ ਇਕੱਲੇ ਇਹ ਸਾਡੇ ਪੰਜਾਬ ਦੀ ਨਹੀਂ, ਭਾਰਤ ਨਹੀਂ, ਦੁਨੀਆ ਦੀ, ਸਾਰੇ ਵਿਸ਼ਵ ਦੀ ਚਿੰਤਾ। ਤੇ ਚਿੰਤਾ ਤਾਂ ਹੀ ਦੂਰ ਹੋ ਜੂ ਜੇ ਇਹਦੇ ਉੱਤੇ ਚਿੰਤਨ ਹੋਵੇ, ਗੱਲ ਸਾਡੇ ਧਿਆਨ ਦੇ ਵਿੱਚ ਆਵੇ। ਸੋ ਪੰਜਾਬ ਦੀ ਧਰਤੀ, ਪੰਜਾਂ ਦਰਿਆਵਾਂ ਦੀ ਧਰਤੀ, ਪਾਣੀਆਂ ਦੀ ਧਰਤੀ ਦੇ ਉੱਤੇ ਇਹ ਭਵਿੱਖਬਾਣੀਆਂ ਹੋਣ, ਸਾਡੀ ਚਿੰਤਾ ਹੋਣੀ ਚਾਹੀਦੀ।
ਇਸ ਵਾਸਤੇ ਜਿਹੜੀ ਹੈਗੀ ਅਸੀਂ ਤੇ ਲਗਾਤਾਰ ਬਾਬੇ ਨਾਨਕ ਨੇ ਜੋ ਉਪਦੇਸ਼ ਸਾਨੂੰ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗ।
ਹਾਂਜੀ ਸਾਹਿਬ।
ਅੱਜ ਉਹਨਾਂ ਦੇ ਉਪਦੇਸ਼ ਜੇ ਅਮਲੀ ਰੂਪ ਚ ਅਪਣਾਇਆ ਹੁੰਦਾ ਤੇ ਅੱਜ ਪੰਜਾਬ ਜਿਹੜਾ ਹੈਗਾ ਦੁਨੀਆ ਦੇ ਵਿੱਚ ਐਜ਼ ਏ ਐਨਵਾਇਰਮੈਂਟ ਇਹ ਜਿਹੜਾ ਹੈਗਾ ਦੁਨੀਆ ਦੇ ਨਾਲੋਂ ਵੱਖਰਾ ਹੁੰਦਾ। ਪਰ ਅਫਸੋਸ ਹੈ ਕਿ ਅਸੀਂ ਉਹਨਾਂ ਦੀ ਗੱਲਾਂ ਨੂੰ ਅਪਣਾਇਆ ਨਹੀਂ। ਇਸੇ ਕਰਕੇ ਪਾਣੀ ਬਾਰੇ ਭਵਿੱਖਬਾਣੀ ਹੋ ਰਹੀ ਹੈ। ਪਾਣੀ ਅਸੀਂ ਗੰਦੇ ਕਰਤੇ, ਪਾਣੀ ਨੂੰ ਜਿਹੜਾ ਹੈਗਾ ਡੂੰਘੇ ਚਲੇ ਗਏ। ਪਾਣੀ ਜਿਹੜੀ ਚਿੰਤਾ ਹੈਗੀ ਹੈ ਇਹ ਸਾਰੀ ਪਾਣੀ ਦੇ ਨਾਲ ਆ, ਸਾਡਾ ਜੀਵਨ ਪਾਣੀ ਦੇ ਨਾਲ ਆ, ਤਿੰਨਾਂ ਤੱਤਾਂ ਦੇ ਨਾਲ ਆ। ਅਸੀਂ ਤਿੰਨਾਂ ਤੱਤਾਂ ਨੂੰ ਪ੍ਰਦੂਸ਼ਿਤ ਕਰੀ ਜਾ ਰਹੇ। ਤੇ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਤੇ ਚਿੰਤਨ ਹੋਣਾ ਚਾਹੀਦਾ ਸਾਰੀਆਂ ਪੋਲੀਟੀਕਲ ਪਾਰਟੀਆਂ, ਕਿਉਂਕਿ ਕੋਈ ਚੀਜ਼ ਦਾ ਹੱਲ ਤਾਂ ਹੀ ਹੁੰਦਾ ਨਾ ਕਿ ਜੇ ਉਹਨਾਂ ਦੀ ਚਿੰਤਾ ਦਾ ਵਿਸ਼ਾ ਬਣੇ। ਉਹ ਤਾਂ ਹੀ ਬਣਨ, ਲੋਕ ਵੀ ਮੰਗਣ ਵੀ ਸਾਨੂੰ ਹਵਾ ਪਾਣੀ ਚਾਹੀਦਾ, ਲੋਕ ਵੀ ਨਹੀਂ ਮੰਗਦੇ। ਇਸੇ ਕਰਕੇ ਹੀ ਤੇ ਸਾਡਾ ਹੈਗਾ ਕੋਸ਼ਿਸ਼ ਕਿ ਪੋਲੀਟੀਕਲ will ਬਣੇ ਤੇ ਫਿਰ ਜਦੋਂ ਇੱਛਾ ਸ਼ਕਤੀ ਬਣੂਗੀ ਤੇ ਫਿਰ ਹੀ ਇਹ ਮਸਲੇ ਹੱਲ ਹੋਣਗੇ। ਉਹਦੇ ਵਾਸਤੇ ਵੱਡੇ ਕੋਈ ਫੈਸਲੇ ਜਿਹੜੇ ਹੈਗੇ ਉਹਨਾਂ ਨੂੰ ਇੱਛਾ ਸ਼ਕਤੀ ਦੀ ਲੋੜ ਆ।
ਨਹੀਂ ਕਰਾਂਗੇ ਬਾਬਾ ਜੀ, ਤੁਹਾਡੀ ਕੰਟਰੀਬਿਊਸ਼ਨ ਇਸ ਪਾਸੇ ਬਹੁਤ ਹੈ ਅਤੇ ਮੈਂ ਸੋਚਿਆ ਵੀ ਸੰਤ ਤਾਂ ਸਭ ਦੇ ਸਾਂਝੇ ਹੁੰਦੇ ਆ, ਤੁਹਾਡੇ ਕੋਲ ਜਾ ਕੇ ਜ਼ਰੂਰ ਆਉਣਾ ਅਤੇ ਤੁਸੀਂ ਹਮੇਸ਼ਾ ਹੀ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ।
ਜੀ ਹਾਂ, ਨਹੀਂ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜੀ।
ਤੁਸੀਂ ਤਾਂ ਪਾਰਟੀਬਾਜ਼ੀ ਤੋਂ ਉੱਪਰ ਹੈ, ਪਾਰਟੀਆਂ ਤੁਹਾਡੇ ਥੱਲੇ ਰਹਿ ਜਾਂਦੀਆਂ, ਤੁਹਾਡੀ ਸੋਚ ਉਸ ਤੋਂ ਉੱਪਰ ਹੈ, ਤੁਹਾਡੀ ਸ਼ਖਸੀਅਤ ਉਸ ਤੋਂ ਵੱਡੀ ਹੈ।
ਬਹੁਤ ਜੀ, ਬਹੁਤ ਬਹੁਤ ਦੁਨੀਆ ਭਰ ਦੇ ਵਿੱਚ ਜੋ ਪਿਆਰ ਦਿੱਤਾ ਉਹ ਤਾਂ ਕਹਿ ਨਹੀਂ ਸਕਦੇ।
ਹਾਂਜੀ।
ਸੋ ਇਹ ਅਸੀਂ ਕਹਿੰਦੇ ਧੰਨਵਾਦ ਹੈ ਕਿ ਉਹਨਾਂ ਨੇ, ਕਿਉਂਕਿ ਵੈਸੇ ਰਾਜ ਸਭਾ ਤੇ ਹੁੰਦੀ ਵੈਸੇ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਸਮਾਜ ਵਿੱਚ ਕੁਛ ਕੀਤਾ। ਉਹ ਸਿੱਧੇ ਰੂਪ ਦੇ ਵਿੱਚ ਉਹਨਾਂ ਦਾ ਕੋਈ ਨਹੀਂ। ਜੇ ਸਾਨੂੰ ਪੁੱਛੇ ਕੋਈ, ਅਸੀਂ ਕਦੇ ਜੀਵਨ 'ਚ ਨਹੀਂ ਸੋਚਿਆ ਸੀ ਵੀ ਅਸੀਂ ਰਾਜ ਸਭਾ ਜਾਣਾ, ਕਿਉਂਕਿ ਕਦੇ ਸੋਚਿਆ ਹੀ ਨਹੀਂ। ਪਰ ਉਹਨਾਂ ਦਾ ਇਹ ਕਨਵਿੰਸ ਕਰਨਾ, ਬਾਬਾ ਜੀ ਤੁਸੀਂ ਨਹੀਂ ਜਾਓਗੇ ਕੋਈ ਹੋਰ ਜਾਊਗਾ, ਪਰ ਆਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਕਿਸੇ ਨੇ ਨਹੀਂ ਕਰਨੀਆਂ। ਸੋ ਅੱਜ ਲੋੜ ਤਾਂ ਹੈ ਕਿ ਉੱਥੇ ਜੇ ਚੰਗੇ ਬੰਦੇ ਜਾਣਗੇ ਤਾਂ ਉੱਥੇ ਕੋਈ ਗੱਲ ਕਰਨਗੇ, ਸਮਾਜ ਦੀ ਗੱਲ ਕਰਨਗੇ। ਸੋ ਹੁਣ ਤੱਕ ਚਲੋ ਅਸੀਂ ਧੰਨਵਾਦ ਕਰਦੇ ਹਾਂ। ਉਹਦੇ ਨਾਲ ਕੁਛ ਇਹੋ ਜਿਹੇ ਮੁੱਦੇ ਜਿਹੜੇ ਹੈਗੇ ਆ, ਕੁਛ ਇਹੋ ਜਿਹੇ ਕਾਰਜ ਆ ਜਿਹੜੇ ਹੋ ਸਕਦਾ ਕਿ ਅਸੀਂ ਉਹ ਮੈਂਬਰ ਪਾਰਲੀਮੈਂਟ ਬਣੇ ਆ, ਉਹਦੇ ਨਾਲ ਉਹ ਕਾਫੀ ਜਿਹੜੀਆਂ ਗੱਲਾਂ ਜਿਹੜੀਆਂ ਹੋ ਸਕਦਾ ਅਸੀਂ ਕਹਿੰਦੇ ਸੀ, ਅਸੀਂ ਹਰ ਇਲੈਕਸ਼ਨ 'ਤੇ ਸੀ, ਹੁਣ ਸਾਨੂੰ ਉਹ ਮੌਕਾ ਵੀ ਮਿਲਿਆ, ਕੋਸ਼ਿਸ਼ ਵੀ ਕੀਤੀ ਹੈ।
ਨਹੀਂ, ਜਿਸ ਤਰ੍ਹਾਂ ਤੁਸੀਂ ਜਨੂੰਨੀ ਤੌਰ 'ਤੇ ਜੁੜੇ ਹੋਏ ਹੈ ਤਾਂ ਤੁਹਾਡੇ ਵਰਗੇ ਸੰਤ ਮਹਾਂਪੁਰਸ਼ ਦੀ ਲੋਕ ਵੀ ਸੁਣਦੇ ਆ ਅਤੇ ਅੱਗੇ ਵੀ ਆਉਣੇ ਚਾਹੀਦੇ। ਤੁਹਾਡਾ ਕਿਸੇ ਨੇ ਵਿਰੋਧ ਵੀ ਇਸੇ ਕਰਕੇ ਨਹੀਂ ਕੀਤਾ, ਸਭ ਕੋਈ ਤੁਹਾਡੇ ਨਾਲ ਹੈ।
ਨਹੀਂ ਨਹੀਂ, ਕੋਈ ਜੀ
ਮੈਂ ਇੱਥੇ ਅੱਜ ਤੁਹਾਡੇ ਕੋਲ ਬੈਠਾ, ਇਹਦਾ ਇਹੀ ਕਾਰਨ ਹੈ ਕਿ ਜੀ ਤੁਸੀਂ ਸਭ ਦੇ ਸਾਂਝੇ ਹੋ ਅਤੇ ਸਭ ਦੇ ਨਾਲ ਗੱਲ ਕਰਦੇ ਹੋ।
ਜੀ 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 ਜੀ।
ਲਾਡੀ ਸਾਹਿਬ ਤੁਹਾਡੀ ਬਹੁਤ ਸਿਫਤ ਕਰਦੇ ਅਤੇ ਮੈਂ ਤਾਂ ਤੁਹਾਡੇ ਨਾਲ ਮਿਲ ਕੇ 550 ਸਾਲ 'ਚ ਕੰਮ ਕੀਤਾ, ਦੇਖਿਆ ਤੁਹਾਨੂੰ।
ਚਲੋ ਮਹਾਰਾਜ ਨੇ ਸਮਾਂ ਦਿੱਤਾ, ਕਿਉਂਕਿ ਅੱਜ ਬਹੁਤ ਵੱਡੀ ਲੋੜ ਆ ਸਮਾਜ ਨੂੰ ਕਿ ਲੋਕ ਆਸ ਕਰਦੇ ਆ, ਚਾਹੇ ਉਹ ਕੋਈ ਵੀ ਲੀਡਰ ਸਾਹਿਬਾਨ ਆ, ਚਾਹੇ ਕੋਈ ਮਹਾਂਪੁਰਸ਼ ਆ, ਚਾਹੇ ਕੋਈ ਹਾਰ ਆ, ਲੋਕਾਂ ਦੀ ਆਸਾਂ ਤੇ ਬਹੁਤ ਵੱਡੀਆਂ ਆਸਾਂ ਜਿਹੜੀਆਂ ਹੈਗੀਆਂ, ਜਿਹੜੀਆਂ ਅਸੀਂ ਕਈ ਵਾਰੀ ਉਹ ਬਹੁਤ ਜ਼ਿਆਦਾ ਸਾਡੇ ਹੁੰਦੀ ਆ ਤੇ ਉਹਨਾਂ ਦੇ ਉੱਤੇ ਜਦੋਂ ਨਹੀਂ ਚੱਲ ਹੁੰਦਾ, ਕਿਉਂਕਿ ਹਰ ਚੀਜ਼ ਦੀ ਜਿਹੜੀ ਹੈਗੀ ਆ ਕਪੈਸਿਟੀ ਆ। ਅਸੀਂ ਪੰਜਾਬ ਦੇ ਵਿੱਚ ਕੀ ਕਰ ਸਕਦੇ, ਉਹਦੇ ਸਾਡੇ ਕੋਲ ਖਜ਼ਾਨਾ ਕਿੰਨਾ ਕੀ ਹੈਗਾ। ਜਦੋਂ ਅਸੀਂ ਬਹੁਤ ਕੁਝ ਕਰ ਜਾਂਦੇ, ਉਹ ਚੀਜ਼ਾਂ ਨਹੀਂ ਆਉਂਦੀਆਂ, ਲੋਕਾਂ ਦਾ ਵਿਸ਼ਵਾਸ ਟੁੱਟਦਾ। ਸੋ ਇਸ ਵਾਸਤੇ ਸਾਨੂੰ ਅਸੀਂ ਕਹਿੰਦੇ ਕਿ ਜਿਹੜੀਆਂ ਇਹ ਚੀਜ਼ਾਂ ਚੋਣ ਮੈਨੀਫੈਸਟੋ ਵੀ ਹੈ, ਸਾਡੇ ਵਾਅਦੇ ਵੀ ਆ, ਉਹ ਓਨੇ ਕੁ ਹੋਣੇ ਚਾਹੀਦੇ ਆ ਜਿੰਨੇ ਕੁ ਅਸੀਂ ਪੂਰੇ ਕਰ ਸਕੀਏ। ਜਾਂ ਜਿਹੜੇ ਹੈਗੇ ਆ ਸਾਡੇ ਜਿਹੜੇ ਚੋਣ ਮੈਨੀਫੈਸਟੋ ਆ, ਕਾਨੂੰਨ ਨੇ ਹੋਣ, ਕਿਉਂਕਿ ਲੋਕ ਕਈ ਵਾਰੀ ਜਿਹੜੀ ਹੈਗੀ ਆ ਆਸਾ ਰੱਖਦੇ ਆ, ਜਿੰਨਾ ਕੁ ਆਪਾਂ ਜਿਹੜਾ ਅਸੀਂ ਕਹਿੰਦੇ ਹਾਂ। ਤੇ ਜੇ ਲੋਕਤੰਤਰ ਦੇ ਵਿੱਚ ਸਾਨੂੰ ਤਾਂ ਦੱਸੀ ਨਾ ਕਿ ਜਦੋਂ ਅਸੀਂ ਪਹਿਲੀ ਵਾਰੀ ਪਿੰਡ ਦੇ ਸਰਪੰਚ, ਸਾਨੂੰ 10 ਸਾਲ ਸਰਪੰਚ ਬਣਾਇਆ ਸੀ, ਕੁਛ ਨਹੀਂ ਬਣਨਾ ਚਾਹੁੰਦੇ, ਕਹਿੰਦੇ ਬਾਬਾ ਜੀ ਤੁਹਾਨੂੰ ਬਣਾਉਣਾ। ਪਰ ਅਸੀਂ ਪਹਿਲੀ ਵਾਰੀ ਜਦੋਂ ਬਣੇ ਤੇ ਅਸੀਂ ਪਿੰਡ ਚੋਂ ਜਿਹੜੇ ਹੈਗੇ ਬੂਥ ਖਤਮ ਕੀਤੇ, ਇੱਕੋ ਬੂਥ ਲੱਗੂ ਇੱਕ ਪੰਚਾਇਤ ਦਾ। ਵੋਟ ਤੁਸੀਂ ਜਿਹਨੇ ਮਰਜ਼ੀ ਪਾਓਗੇ, ਜੇ ਕੋਈ ਤੁਹਾਨੂੰ ਘਰ ਆਣ ਕੇ ਦਬਕਾਵੇ ਅਸੀਂ ਬੈਠੇ, ਪਰ ਬੂਥ ਕਿਸੇ ਦੇ ਨੇ, ਤੁਸੀਂ ਆਪਣਾ ਪਿਆਰ ਨਹੀਂ ਵੰਡਣਾ, ਤੁਸੀਂ ਇਕੱਠੇ ਰਹਿ ਕੇ।
ਸਹੀ ਹੈ ਬਾਬਾ ਜੀ।
ਤੇ ਫਿਰ ਇਲੈਕਸ਼ਨ ਕਮਿਸ਼ਨ ਨੇ ਵੀ ਉਹ ਚੀਜ਼ ਨੂੰ ਅਸੀਂ ਉਹਨਾਂ ਦਾ ਧੰਨਵਾਦ ਉਹ ਵੀ ਕਰਕੇ,
ਨਹੀਂ, ਸੰਤ ਮੰਤ ਹੋ ਕੇ ਵੀ ਰਾਜਨੀਤੀ ਤੋਂ ਵੀ ਛੱਡਦੀ ਨਹੀਂ ਹੈ, ਕਦੇ ਸਰਪੰਚ ਬਣਾਉਂਦੀ, ਕਦੇ ਰਾਜ ਸਭਾ ਮੈਂਬਰ ਬਣਾਉਂਦੀ।
ਕਿਉਂਕਿ ਲੋਕਾਂ ਦੀਆਂ ਆਸਾਵਾਂ ਕਿ ਬਾਬਾ ਜੀ ਤੁਸੀਂ ਕੁਛ ਕਰੋਗੇ, ਕਿਉਂਕਿ ਹੁਣ ਤੱਕ ਵੀ ਜੋ ਕੁਛ ਵੀ ਆ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਕਿਉਂਕਿ ਹਰ ਬੰਦਾ ਜਿਹੜਾ ਹੈਗਾ ਜੋ ਕੁਛ ਵੀ ਹੈ ਸਾਂਝੇ ਸਾਰਿਆਂ ਵਾਸਤੇ ਕੀਤਾ, ਸਮਾਜ ਵਾਸਤੇ ਕੀਤਾ। ਅਸੀਂ ਹੁਣ ਤੱਕ ਕਦੇ ਸਾਰੇ ਮੁੱਖ ਮੰਤਰੀਆਂ ਸਾਹਿਬ ਨੂੰ, ਪ੍ਰਧਾਨ ਮੰਤਰੀ ਨੂੰ ਮਿਲਦੇ ਰਹੇ, ਇੱਕ ਵੀ ਕਦੇ ਫੋਨ ਕਿਸੇ ਨੂੰ ਕੀਤਾ ਹੋਵੇ ਸਾਡਾ ਪਰਸਨਲ, ਜਾਂ ਅਸੀਂ ਕਹੀਏ ਵੀ ਇੰਨੇ ਬੰਦੇ ਅਸੀਂ ਰਖਾਤੇ, ਅਸੀਂ ਕੋਈ ਨਹੀਂ ਰਖਾਇਆ। ਜੇਕਰ ਖਾਵਾਂਗੇ ਤਾਂ ਇੱਕ ਵਾਰ ਕਢਾਵਾਂਗੇ ਵੀ ਤਾਂ ਸਹੀ ਹੁੰਦਾ ਕਿ ਨਹੀਂ। ਸੋ ਅਸੀਂ ਇਹੋ ਜਿਹੀ ਚੀਜ਼ ਸਾਡੇ ਕੋਲ ਇਹੋ ਜਿਹੀ ਕੋਈ ਲਾਈਨ ਵੀ ਨਹੀਂ ਲੱਗਦੀ, ਗਲਤ ਬੰਦੇ ਨੇ ਸਾਡੇ ਕੋਲ ਆਉਣਾ ਹੀ ਨਹੀਂ। ਤੇ ਅਸੀਂ ਆਪ ਫੋਨ ਚੱਕਦੇ, ਜਦੋਂ ਮਰਜ਼ੀ ਸਾਨੂੰ ਫੋਨ ਕਰ ਲਿਓ। ਸੋ ਕੁਛ ਜਿਹੜਾ ਹੈਗਾ, ਕਿਉਂਕਿ ਹਰ ਇੱਕ ਬੰਦੇ ਨੂੰ ਅਸੀਂ ਕੋਈ ਨਵੇਂ ਤੇ ਇੱਥੇ ਆਏ ਨਹੀਂ, ਇੱਥੇ ਤਾਂ ਸੀਚੇਵਾਲ ਦੇ ਸਾਡਾ ਜਨਮ ਆ, ਕਿਉਂਕਿ ਹਰ ਬੰਦੇ ਨੂੰ ਅਸੀਂ ਜਾਣਦੇ ਹਾਂ, ਹਰ ਬਚਪਨ ਤੋਂ ਜਾਣਦੇ ਹਾਂ। ਸਾਡੀ ਵੀ ਹੁਣ 62 ਸਾਲ ਦੀ ਉਮਰ ਹੋ ਗਈ।
ਹੁਣ ਸੀਚੇ ਵਾਲਿਓ ਸਾਨੂੰ ਸਾਂਝੀ ਸਿੰਜ ਦਿਓ ਥੋੜਾ ਜਿਹਾ, ਕਿਰਪਾ ਕਰ ਦਿਓ ਸਾਡੇ ਤੇ, ਥੋੜਾ ਜਿਹਾ ਨੱਕਾ ਸਾਡੇ ਕੰਨੀ ਨੂੰ
ਵਾਹਿਗੁਰੂ ਵਾਹਿਗੁਰੂ।
ਸਾਡੇ ਜੀ।
ਮੋੜ ਦਿਓ।
ਸਭ ਤੋਂ ਜ਼ਿਆਦਾ ਮਾੜਾ ਸੀ ਲੈਦਰ ਕੰਪਲੈਕਸ ਵਾਲਾ 3 MLD, ਉਹ ਵੀ ਉਹ ਤਿੰਨੇ ਚੱਲ ਪਿਆ। ਉਹਦੇ ਨਾਲ ਨਾਲ ਜਦੋਂ ਪਾਣੀ ਚੱਲ ਪਿਆ, ਪਹਿਲੀ ਗੱਲ ਤਾਂ ਉਹ ਜਿਹੜੇ ਪਾਣੀ ਕਾਲਾ ਸੰਘਾ ਡਰੇਨ ਵਾਲੇ ਆ, ਉਹ ਇੱਕ 10 ਕਰੋੜ ਰੁਪਈਏ ਦਾ ਪ੍ਰੋਜੈਕਟ ਆ ਜਿਹੜਾ ਆਪਣਾ ਸੋਇਲ ਕੰਜ਼ਰਵੇਸ਼ਨ ਵਾਲਿਆਂ ਦਾ, ਉਹ ਪਾਣੀ ਖੇਤੀ ਨੂੰ ਲੱਗੂਗਾ। ਜੇ ਨਾ ਲੱਗੇ ਫਿਰ ਇਹਦੇ ਵਿੱਚ 100 ਕਿਊਸਕ ਪਾਣੀ ਦੇ ਵਿੱਚ ਉਹ ਜਿਹੜਾ ਹੈਗਾ ਉਹਦੇ ਵਿੱਚ ਟਰੀਟਡ ਹੋਊਗਾ ਪਾਣੀ। ਕਿਉਂਕਿ ਸਭ ਤੋਂ ਵੱਡੀ ਜਿਹੜੀ ਤੇ ਕਹਿੰਦਾ ਕਿ ਇਹ ਐਡੀ ਵੱਡੀ ਕਲੰਕ ਸੀਗਾ ਕਿ ਲੋਕਾਂ ਦੇ ਰਸਤੇ ਬੰਦ ਹੋ ਗਏ ਸੀ ਕਾਲਾ ਸਿੰਘਾ ਡਰੇਨ ਦੇ ਕੰਢੇ ਤੇ, ਕਿਉਂਕਿ ਇੰਨੀ ਬਦਬੂ ਮਾਰਦੀ ਸੀ। ਉਹ ਜਦੋਂ ਨਾ ਉਹ ਲੈਦਰ ਕੰਪਲੈਕਸ ਦਾ ਪਾਣੀ ਜਿਹੜਾ ਸੀਗਾ, ਉਹ ਟ੍ਰੀਟਮੈਂਟ ਪਲਾਂਟ ਚੱਲਦਾ ਨਹੀਂ ਸੀ। ਇਹ ਤਾਂ ਬਹੁਤ ਲੰਬੇ ਸਮੇਂ
ਬਾਈਪਾਸ ਕਰਕੇ ਪਾ ਦਿੰਦੇ।
ਇਹ ਤਾਂ ਬਾਬਾ ਜੀ
2008 ਚ ਬੰਨ ਲਾਇਆ, 2011 ਚ ਬੰਨ ਲਾਇਆ।
ਤੁਹਾਡੀ ਜਿੰਨੀ ਰਿਸਰਚ ਹੈ ਨਾ, ਇਹਦਾ ਪੰਜਾਬ ਨੂੰ ਬਲਕਿ ਹਿੰਦੁਸਤਾਨ ਨੂੰ ਫਾਇਦਾ ਚੁੱਕਣਾ ਪੈਣਾ।
ਜੀ। ਜੀ।
ਤਾਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ will power ਚਾਹੀਦੀ, ਕਦੇ ਮੌਕਾ ਮਿਲ ਗਿਆ ਸਾਡੇ ਪਾਰਟੀ ਵਾਲਿਆਂ ਨੂੰ ਤਾਂ ਅਸੀਂ ਤੁਹਾਨੂੰ ਚਾਬੀਆਂ ਫੜਾ ਦੇਣੀਆਂ ਇਹ ਚੀਜ਼ ਦੀਆਂ, ਤੁਸੀਂ ਫਿਰ ਜਿਸ ਤਰ੍ਹਾਂ ਮਰਜ਼ੀ ਕਰੀ ਜਾਓ, ਕਿਉਂਕਿ ਤੁਹਾਡੀ ਸੋਚ ਹੈ ਜਿਹੜੀ ਨਿਸ਼ਕਾਮ ਸੇਵਾ ਔਰ ਇੱਕ ਜੋ ਗੁਰੂ ਨਾਨਕ ਸਾਹਿਬ ਨੇ ਰਸਤਾ ਦਿਖਾਇਆ ਇਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਦਾ, ਔਰ ਜੇ ਇਨਵਾਇਰਮੈਂਟ ਸਾਫ਼ ਸੁਥਰਾ ਹੈ ਤਾਂ ਅੱਗੇ ਨੂੰ ਜੀਵਨ ਸਾਫ਼ ਸੁਥਰੇ ਨੇ ਔਰ ਲੰਬੇ ਜੀਵਨ ਹੋਣਗੇ ਲੋਕਾਂ ਦੇ, ਸਿਹਤਾਂ ਚੰਗੀਆਂ ਰਹਿਣਗੀਆਂ।
ਜੀ। ਵਾਹਿਗੁਰੂ। ਜੀ।
ਤਾਂ ਇਹ ਤੁਹਾਡੀ ਤਾਂ ਅਸੀਂ ਅੱਗੇ ਨੂੰ ਵੀ ਤੁਹਾਡੇ ਤੋਂ ਸੇਵਾ ਲੈਣੀ ਹੈ ਜੀ ਸਾਰੇ ਪੰਜਾਬ ਦੀ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਆਪਣੇ ਘਰ ਲਵਾਉਣਾ ਜਾ ਕੇ।
ਹਾਂ,
ਇਹ ਤਾਂ ਭਾਈ ਫੜਿਓ।
ਜੋ ਤੁਸੀਂ ਪ੍ਰਚਾਰ ਲਈ ਕਰਦੇ ਹਾਂ, ਇਹ 'ਚ ਵਰਲਡ ਫੰਡ ਨੇਚਰ ਦੀ ਇੱਕ ਰਿਪੋਰਟ ਆ, ਉਹ 'ਚ ਤਾਂ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਚੰਡੀਗੜ੍ਹ ਸਮੇਤ ਦੇਸ਼ ਦੇ 30 ਜ਼ਿਲ੍ਹੇ ਆ ਜਿਨ੍ਹਾਂ 'ਚ ਪਾਣੀ ਦਾ ਸੰਕਟ ਆ ਜਾਣਾ।
ਕ੍ਰਿਟੀਕਲ ਜ਼ੋਨ।
ਇੱਕ ਤਾਂ ਇਹਦੇ ਬਾਰੇ।
ਨਹੀਂ, ਹੁਣ ਤਾਂ ਚੁਣੌਤੀ ਹੈ ਕਿ ਅਸੀਂ ਆਉਣ ਨਹੀਂ ਦੇਣਾ, ਅਸੀਂ ਇਹਨੂੰ ਰੋਕਣਾ।
ਆ ਇਹਦੇ ਤੋਂ ਬਾਅਦ ਬਾਬਾ ਜੀ ਕੋਲ ਬੈਠ ਕੇ ਡਿਸਕਸ ਕਰਕੇ ਜਲੰਧਰ ਦੇ ਵਿੱਚ ਕੀ ਕਰਨਾ ਹੈ, ਉਹ ਬਾਬਾ ਜੀ ਦੇ ਨਾਲ ਮਿਲ ਕੇ ਕਰਾਂਗੇ।
ਜੀ ਜੀ, ਇਹ ਆਪਣੇ ਹੈਗੇ ਜੀ ਸੂਦ ਸਾਹਿਬ ਜੀ।
ਕੋਈ ਗੱਲ ਨਹੀਂ।